ਜੱਟਾਂ ਦਾ ਖਾਸ ਕਰਕੇ ਲੱਭਣੀ, ਜੱਟ ਤਾਂ ਲੱਭਣੇ ਨਹੀਂ ਆਉਣ ਵਾਲੇ ਦਸ ਵੀਹ ਸਾਲਾਂ ਦੇ ਵਿੱਚ, ਮੈਂ ਗਰੰਟੀ ਕਰਦਾ ਵੀ ਤਾਂ ਆਉਣ ਵਾਲੇ ਦਸ ਵੀਹ ਸਾਲਾਂ 'ਚ ਤੁਹਾਨੂੰ ਪੰਜਾਬ 'ਚ ਜੱਟ ਵੇਖਣ ਨੂੰ ਲੱਭਣੇ ਨਹੀਂਗੇ ਬਾਈ। ਆਉਣ ਵਾਲੇ ਪੰਦਰਾਂ ਸਾਲਾਂ ਨੂੰ ਜਿਹੜੇ ਬੰਦੇ ਅੱਜ ਬਾਹਰ ਬੈਠੇ ਆ, ਤੁਸੀਂ ਮੈਨੂੰ ਪੰਜਾਬ ਦੇ ਵਿੱਚ ਜ਼ਮੀਨ ਖਰੀਦ ਕੇ ਵਿਖਾ ਦਿਓ, ਮੈਂ ਤੁਹਾਨੂੰ ਮੰਨ ਜੂੰਗਾ। ਤੁਹਾਡੇ ਤੋਂ ਇੱਕ ਕਨਾਲ ਵੀ ਨਹੀਂ ਖਰੀਦੀ ਜਾਣੀ। ਜਦੋਂ ਇਹ ਜ਼ਮੀਨ ਵੱਡਿਆਂ ਘਰਾਣਿਆਂ ਦੇ ਹੱਥਾਂ 'ਚ ਜਾ ਵੜੀ, ਉਦੋਂ ਇਹ ਜ਼ਮੀਨ ਕਰੋੜਾਂ ਦੀ ਹੋ ਜਾਣੀ ਆ। ਹੁਣ ਖੂਹ ਦੀ ਮਿੱਟੀ ਤੁਹਾਡੇ ਤੋਂ ਖੂਹ ਚ ਲਵਾਈ ਜਾਂਦੇ ਆ। ਤੁਹਾਡੇ ਤੁਸੀਂ ਦਿਨ ਰਾਤ ਕੰਮ ਕਰਦੇ ਹੋ, ਦਿਨ ਰਾਤ ਮਰਦੇ ਹੋ, ਦੱਸੋ ਤੁਸੀਂ ਪਿੱਛੇ ਕਿੰਨੀ ਕੁ ਪ੍ਰਾਪਰਟੀ ਬਣਾਈ ਜਾਂਦੇ ਹੋ? ਜਿਹੜੀ ਤੁਹਾਡੇ ਕੋਲ ਪਿਓ ਦਾਦੇ ਜ਼ਮੀਨ ਸੀ ਵੀ ਪੱਚੀ ਪੱਚੀ ਕਿੱਲੇ, ਤੀਹ ਤੀਹ ਕਿੱਲੇ, ਪੰਦਰਾਂ ਪੰਦਰਾਂ, ਦਸ ਦਸ ਕਿੱਲੇ, ਤੁਸੀਂ ਉਹ ਵੀ ਵੇਚ ਲਈ। ਤੇ ਉਹ ਮਹਾਰਾਜਾ ਦਲੀਪ ਸਿੰਘ ਵਾਲੀ ਗੱਲ ਤੁਹਾਡੇ ਨਾਲ ਹੋਣੀ ਆ ਜਦੋਂ ਤੁਹਾਨੂੰ ਸਮਝ ਆਉਣੀ ਆ ਵੀ ਅਸੀਂ ਹੁਣ ਪਿੱਛੇ ਮੁੜੀਏ। ਹਾਂਜੀ ਭਰਾਵੋ, ਕੀ ਹਾਲ ਚਾਲ ਨੇ? ਤੇ ਅੱਜ ਦੀ ਵੀਡੀਓ ਦੇਖ ਜਰੂਰ ਲਿਓ ਤੇ ਸ਼ੇਅਰ ਕਰਨ ਵਾਸਤੇ ਮੈਂ ਨਹੀਂ ਕਹਿੰਦਾ, ਜੇ ਤੁਹਾਨੂੰ ਗੱਲਬਾਤ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਜੇ ਗੱਲਬਾਤ ਵਧੀਆ ਲੱਗੇ ਤਾਂ ਕਮੈਂਟ ਕਰ ਦਿਓ, ਪਰ ਵੀਡੀਓ ਦੇਖਿਓ ਜਰੂਰ ਵੀ ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦਾ। ਅੱਜ ਦੇ ਟਾਈਮ ਦੇ ਵਿੱਚ ਬਈ ਜ਼ਮੀਨਾਂ ਲੋਕ ਵੇਚ-ਵੇਚ ਕੇ ਬਾਹਰ ਦੇ ਦੇਸ਼ਾਂ ਵੱਲ ਭੱਜੀ ਜਾਂਦੇ ਆ ਤੇ ਲੋਕਾਂ ਦੇ ਵੀਜ਼ੇ ਵੀ ਬਹੁਤ ਲੱਗ ਰਹੇ ਆ। ਇੱਕ ਪਾਸੇ ਜ਼ਮੀਨਾਂ ਵਿਕ ਰਹੀਆਂ, ਦੂਜੇ ਪਾਸੇ ਵੀਜ਼ੇ ਬਹੁਤ ਲੱਗ ਰਹੇ ਆ। ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਕੀ ਸੰਬੰਧ ਆ, ਆਪਾਂ ਗੱਲ ਇਹੀ ਕਰਨੀ ਆ ਬਈ। ਹੁਣ ਆਪਾਂ ਗੱਲ ਕਰਦੇ ਆਂ ਦੋ ਹਜ਼ਾਰ ਸੰਨ ਤੋਂ ਸਟਾਰਟ। ਦੋ ਹਜ਼ਾਰ ਸੰਨ ਤੋਂ ਕੀ ਕੀਤਾ ਵੀ ਗੋਰਿਆਂ ਨੇ ਥੋੜ੍ਹੇ ਥੋੜ੍ਹੇ ਵੀਜ਼ੇ ਖੋਲ੍ਹੇ ਸੀ, ਬਹੁਤ ਬੰਦੇ ਉਦੋਂ ਵੀਜ਼ੇ ਲਵਾ ਕੇ ਵੀ ਬਾਹਰ ਗਏ, ਕਈ ਬੰਦੇ ਉਦੋਂ ਦੋ ਨੰਬਰ 'ਚ ਵੀ ਬਾਹਰ ਗਏ। ਉਦੋਂ ਘਰ ਚੋਂ ਕੀ ਇੱਕ ਅੱਧਾ ਜੀ ਬਾਹਰ ਜਾਂਦਾ ਸੀ, ਉਹ ਬਾਹਰ ਜਾ ਕੇ ਉਹਨੇ ਕੀ ਕੀਤਾ, ਉਹਨਾਂ ਨੇ ਬਹੁਤ ਕਮਾਈ ਕੀਤੀ, ਇੱਧਰ ਜ਼ਮੀਨਾਂ ਵੀ ਖਰੀਦੀਆਂ, ਕੋਠੀਆਂ ਵੀ ਪਾਈਆਂ। ਉਦੋਂ ਪਿੰਡ ਚੋਂ ਕੋਈ ਇੱਕ ਦੋ ਘਰ ਹੀ ਬਾਹਰ ਗਏ, ਮੰਨ ਲਓ ਜਾਂਦੇ ਸੀਗੇ। ਉਹਨਾਂ ਵੱਲ ਵੇਖ ਕੇ ਹੋਰ ਮੁੰਡੇ ਬਾਹਰ ਜਾਣ ਲੱਗ ਗਏ, ਉਹਨਾਂ ਨੇ ਬਾਹਰ ਜਾ ਕੇ ਕਮਾਈਆਂ ਕੀਤੀ, ਇੱਧਰ ਕੋਠੀਆਂ ਪਾਈਆਂ, ਗੱਡੀਆਂ ਲੈ ਲਈਆਂ, ਜ਼ਮੀਨਾਂ ਲੈ ਲਈਆਂ। ਯਾਨੀ ਕਿ ਦੋ ਹਜ਼ਾਰ ਦਸ ਤੱਕ ਇਹ ਕੰਮ ਪੂਰਾ ਜ਼ੋਰਾਂ ਤੇ ਚੱਲਿਆ ਵੀ ਲੋਕ ਉੱਧਰ ਜਾਂਦੇ ਸੀ, ਕਮਾਈਆਂ ਕਰਕੇ ਇੱਧਰ ਪ੍ਰਾਪਰਟੀ ਬਣਾਉਂਦੇ ਸੀਗੇ, ਜ਼ਮੀਨ ਜਾਇਦਾਦ ਸਭ ਕੁਝ ਬਣਾਉਂਦੇ ਸੀ। ਕਈ ਬੰਦੇ ਉੱਧਰੋਂ ਕਮਾਈ ਕਰਕੇ ਦਸ ਦਸ ਸਾਲਾਂ ਬਾਅਦ ਵਾਪਸ ਵੀ ਆਏ। ਜਦੋਂ ਗੋਰਿਆਂ ਨੇ ਵੇਖਿਆ ਬਈ ਯਾਰ ਇਹ ਤਾਂ ਇੱਧਰੋਂ ਸਾਡੇ ਦੇਸ਼ ਚੋਂ ਕਮਾ ਕਮਾ ਕੇ ਆਪਦੇ ਦੇਸ਼ 'ਚ ਲਈ ਜਾਂਦੇ ਆ, ਉੱਧਰ ਜਾ ਕੇ ਪ੍ਰਾਪਰਟੀਆਂ ਬਣਾਈ ਜਾਂਦੇ ਆ, ਵੀ ਇਹ ਸਿਸਟਮ ਤਾਂ ਲੋਟ ਹੈ ਨਹੀਂਗਾ, ਵੀ ਇਹਨਾਂ ਨੂੰ ਕਿਵੇਂ ਯਾਰ ਲੋਟ ਕਰੀਏ, ਵੀ ਇਹਨਾਂ ਨੂੰ ਇਹਨਾਂ ਤੋਂ ਇਹਨਾਂ ਨੂੰ ਕਿਵੇਂ ਖਤਮ ਕਰਨਾ ਹਨਾ, ਵੀ ਇਹਨਾਂ ਨੂੰ ਆਪਾਂ ਗੁਲਾਮ ਕਿਵੇਂ ਬਣਾ ਕੇ ਰੱਖਣਾ। ਫਿਰ ਉਹਨਾਂ ਨੇ ਆਪਣੇ ਤੇ ਦੋ ਸੌ ਸਾਲ ਵਾਲਾ ਪੁਰਾ- ਪੁਰਾਣਾ ਫਾਰਮੂਲਾ ਵਰਤਣਾ ਸ਼ੁਰੂ ਕਰਿਆ। ਉਹ ਫਾਰਮੂਲਾ ਸੀਗਾ ਮਹਾਰਾਜਾ ਰਣਜੀਤ ਸਿੰਘ ਵਾਲਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਹੁਤ ਤਗੜਾ ਸੀ ਉਹਨਾਂ ਦਾ, ਬਹੁਤ ਵੱਡੇ ਵੱਡੇ ਦੇਸ਼ ਉਹਨੂੰ ਸਲਾਮ ਕਰਦੇ ਸੀ ਉਹਦੇ ਰਾਜ ਨੂੰ। ਮਹਾਰਾਜਾ ਰਣਜੀਤ ਸਿੰਘ ਦੇ ਖਤਮ ਹੋਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਨੂੰ ਗੋਰੇ ਚੱਕ ਕੇ ਲੈ ਗਏ। ਉਹਨਾਂ ਨੇ ਉੱਧਰ ਲਿਜਾ ਕੇ ਉਹ ਉਹ ਛੋਟੀ ਉਮਰ ਸੀ ਉਹਦੀ, ਉਹ ਆਪਦੇ ਰੰਗਾਂ 'ਚ ਰੰਗ ਲਿਆ। ਜਦੋਂ ਦਲੀਪ ਸਿੰਘ ਆਪਦੇ ਰੰਗ ਉਹ ਗੋਰਿਆਂ ਦੇ ਰੰਗਾਂ 'ਚ ਰੰਗਿਆ ਗਿਆ, ਜਿੰਨੇ ਟਾਈਮ ਨੂੰ ਉਹ ਵੱਡਾ ਹੋਇਆ, ਉਹਨੂੰ ਪਤਾ ਲੱਗਿਆ ਵੀ ਮੇਰਾ ਪਿਛੋਕੜ ਕੀ ਸੀ, ਮੈਂ ਕਿਹਦਾ ਪੁੱਤ ਸੀ, ਸਾਡਾ ਕਿੱਡਾ ਵੱਡਾ ਰਾਜ ਸੀ।
ਜਦੋਂ ਉਹਨੂੰ ਸਾਰੀ ਚੀਜ਼ਾਂ ਪਤਾ ਲੱਗੀਆਂ, ਓਨੇ ਟਾਈਮ ਨੂੰ ਟਾਈਮ ਵੇਲਾ ਉਹਦੇ ਹੱਥੋਂ ਲੰਘ ਚੁੱਕਿਆ ਸੀ। ਫਿਰ ਉਹ ਪਿੱਛੇ ਮੁੜਨ ਜੋਗਾ ਨਹੀਂ ਸੀਗਾ, ਕਿਉਂਕਿ ਪਿੱਛੇ ਕੁਝ ਰਹਿ ਹੀ ਨਹੀਂ ਗਿਆ ਸੀਗਾ। ਉਹੋ ਹੀ ਕੰਮ ਹੁਣ ਆਪਣੇ ਨਾਲ ਹੋਣਾ ਬਈ। ਜਿੰਨੇ ਟਾਈਮ ਨੂੰ ਆਪਾਂ ਨੂੰ ਸੁਰਤ ਆਉਣੀ ਆ, ਓਨੇ ਟਾਈਮ ਨੂੰ ਆਪਣੇ ਪੱਲੇ ਕੱਖ ਰਹਿਣਾ ਹੀ ਨਹੀਂ, ਆਪਾਂ ਪਿੱਛੇ ਮੁੜਨ ਜੋਗੇ ਰਹਿਣਾ ਹੀ ਨਹੀਂ। ਜਿਵੇਂ ਉਹ ਮਹਾਰਾਜਾ ਦਲੀ ਦਲੀਪ ਸਿੰਘ ਨੂੰ ਚੱਕ ਕੇ ਲੈ ਗਏ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨੂੰ, ਉਵੇਂ ਹੀ ਉਹਨਾਂ ਨੇ ਫਾਰਮੂਲਾ ਵਰਤਿਆ ਵੀ ਜੇ ਪੰਜਾਬੀਆਂ ਨੂੰ ਖਤਮ ਕਰਨਾ ਤਾਂ ਇਹਨਾਂ ਦੇ ਜਵਾਕਾਂ ਨੂੰ ਚੱਕੋ, ਇਹਨਾਂ ਦੇ ਜਵਾਕਾਂ ਨੂੰ ਇੱਧਰ ਲਿਆਓ। ਫਿਰ ਉਹਨਾਂ ਨੇ ਸਟੱਡੀ ਬੇਸ ਤੇ ਵੀਜ਼ੇ ਖੋਲ੍ਹਣੇ ਸ਼ੁਰੂ ਕੀਤੇ। ਜਿੰਨੇ ਮੰਨ ਲਓ ਆਪਣੇ ਪੰਜਾਬੀਆਂ ਨੇ ਦਸਾਂ ਕੁ ਸਾਲਾਂ 'ਚ ਪੈਸੇ ਪੰਜਾਬ 'ਚ ਲਿਆਂਦੇ ਸੀਗੇ, ਓਨੇ ਤੋਂ ਇੱਕ ਦੋ ਸਾਲਾਂ ਦੇ ਵਿੱਚ ਹੀ ਵਾਪਸ ਲੈ ਗਏ, ਕਿਉਂਕਿ ਹੁਣ ਆਪਣੇ ਜਵਾਕ ਉਧਰ ਪੜ੍ਹਨ ਜਾਂਦੇ ਸੀਗੇ ਬਾਈ। ਜਦੋਂ ਪੜ੍ਹਨ ਜਾਂਦੇ ਸੀਗੇ, ਵੀਹ ਤੀਹ ਤੀਹ ਲੱਖ ਰੁਪਈਆ ਇੱਕ ਜਵਾਕ ਤੇ ਖਰਚਾ ਹੋਣ ਲੱਗ ਗਿਆ। ਮੰਨ ਲਓ ਕਿੰਨਾ ਪੈਸਾ ਉਧਰ ਜਾਣ ਲੱਗ ਗਿਆ ਹਨਾ, ਵੀ ਇੱਕ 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 ਜਵਾਕ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ ਬਾਹਰ ਜਾਂਦਾ ਸੀਗਾ। ਉੱਥੇ ਜਾ ਕੇ ਕਮਾਈ ਕੰਮ ਵੀ ਕਰਦੇ ਸੀ, ਟੈਕਸ ਵੀ ਭਰਦੇ ਸੀ, ਫੀਸਾਂ ਵੀ ਭਰਦੇ ਸੀਗੇ। ਤਾਂ ਉਹਨਾਂ ਨੇ ਦੇਖਿਆ ਵੀ ਜਿੰਨਾ ਪੈਸਾ ਦਸ ਸਾਲਾਂ 'ਚ ਪੰਜਾਬੀ ਕਮਾ ਕੇ ਲਗਾਏ ਆ, ਓਨੇ ਤਾਂ ਦੋ ਸਾਲਾਂ 'ਚ ਵਾਪਸ ਲੈ ਗਏ। ਉਸ ਤੋਂ ਬਾਅਦ ਮੰਨ ਲਓ ਜਿਹੜੇ ਜਵਾਕ ਉਧਰ ਪੜ੍ਹਨ ਜਾਂਦੇ ਸੀ, ਉਹ ਕੀ ਕਰਦੇ ਸੀ ਵੀ ਆਪ ਦਾ ਪੈਸਾ ਕਮਾ ਕਮਾ ਕੇ ਇੱਧਰ ਮਾਂ ਪਿਓ ਨੂੰ ਘੱਲ ਦਿੰਦੇ ਸੀਗੇ, ਵੀ ਇੱਧਰ ਉਹਨਾਂ ਦੇ ਮਾਂ ਪਿਓ ਹੁੰਦੇ ਸੀਗੇ। ਅੱਜ ਕੱਲ੍ਹ ਇੱਕ ਇੱਕ ਦਾ ਜਵਾਕ ਆ ਹਰੇਕ ਬੰਦੇ ਦਾ ਹਨਾ। ਫਿਰ ਉਹਨਾਂ ਨੇ ਸੋਚਿਆ ਵੀ ਯਾਰ ਜਿਹੜਾ ਪੈਸਾ ਸਾਡੇ ਦੇਸ਼ ਚੋਂ ਇਹ ਫੇਰ ਵਾਪਸ ਆਪਦੇ ਦੇਸ਼ 'ਚ ਪਾਉਂਦੇ ਆ, ਵੀ ਇਹਨੂੰ ਕਿਵੇਂ ਰੋਕਿਆ ਜਾਵੇ। ਉਹਨਾਂ ਨੇ ਕਿਹਾ ਵੀ ਹੁਣ ਇਹਨਾਂ ਦੇ ਮਾਂ ਪਿਓ ਦੇ ਵੀਜ਼ੇ ਖੋਲ੍ਹੋ। ਮਾਂ ਪਿਓ ਦੇ ਵੀਜ਼ੇ ਖੋਲ੍ਹ ਤੇ ਮਾਂ ਪਿਓ ਉੱਧਰ ਜਾਣ ਲੱਗ ਗਿਆ। ਜਦੋਂ ਮਾਂ ਪਿਓ ਜਵਾਕਾਂ ਕੋਲੇ ਜਾਣ ਲੱਗ ਗਿਆ ਬਈ, ਉੱਥੇ ਜਾ ਕੇ ਰਹਿਣ ਲੱਗ ਗਏ, ਫਿਰ ਪਿੱਛੇ ਕੌਣ ਰਹਿ ਗਿਆ? ਪਿੱਛੇ ਤਾਂ ਜੰਦਰੇ ਵੱਜ ਗਏ ਘਰਾਂ ਨੂੰ, ਕੋਠੀਆਂ ਨੂੰ ਜੰਦਰੇ ਵੱਜ ਗਏ, ਜ਼ਮੀਨਾਂ ਠੇਕੇ ਤੇ ਹੋ ਗਈਆਂ। ਫਿਰ ਬਹੁਤੇ ਬੰਦੇ ਕੀ ਕਰਨ ਲੱਗ ਗਏ ਵੀ ਜ਼ਮੀਨਾਂ ਵੇਚ ਕੇ ਉਧਰ ਘਰ ਲੈਣ ਲੱਗ ਗਏ। ਜ਼ਮੀਨਾਂ ਧੜਾ ਧੜ ਵੇਚ ਵਿਕਣੀਆਂ ਲੋਕਾਂ ਨੇ ਸਟਾਰਟ ਕਰਤੀਆਂ ਵੀ ਹਾਂ, ਕਿਸੇ ਕੋਲ ਚਾਰ ਕਿੱਲੇ, ਕਿਸੇ ਕੋਲ ਦਸ ਕਿੱਲੇ, ਕਿਸੇ ਕੋਲ ਵੀਹ ਕਿੱਲੇ, ਲੋਕਾਂ ਨੇ ਤੀਹ ਤੀਹ ਕਿੱਲੇ, ਪੰਜਾਹ ਪੰਜਾਹ ਕਿੱਲੇ ਵੇਚਤੀ ਉਧਰ ਜਾਣ ਦੇ ਚਾਅ 'ਚ। ਉਧਰ ਜਾ ਕੇ ਮੰਨ ਲਓ ਉਹਨਾਂ ਨੇ ਘਰ ਲੈ ਲਏ। ਜਦੋਂ ਵੀ ਘਰ ਲੈ ਲਿਆ, ਸਮਝ ਲਓ ਫਿਰ ਤੁਹਾਡੀ ਲੱਤ ਨੂੰ ਪੱਕਾ ਸੰਗਲ ਪੈ ਗਿਆ, ਫਿਰ ਤੁਸੀਂ ਉਹਨਾਂ ਜੋਗੇ ਹੋ, ਫਿਰ ਤੁਸੀਂ ਪੰਜਾਬ ਜੋਗੇ ਨਹੀਂ ਰਹਿਣਾ। ਉਹਨਾਂ ਨੇ ਪਤਾ ਸੀਗਾ ਵੀ ਜੇ ਮੰਨ ਲਓ ਇਹਨਾਂ ਦੇ ਜਵਾਕਾਂ ਨੂੰ ਇੱਧਰ ਲਿਆਵਾਂਗੇ, ਹੁਣ ਤੁਹਾਨੂੰ ਪਤਾ ਪਲੱਸ ਟੂ ਕਰਕੇ ਜਵਾਕ ਬਾਹਰ ਜਾ ਵੜਦੇ ਹਨ, ਜੇ ਮੁੱਛ ਫੁੱਟਦੀ ਹੈ ਜਵਾਕ ਬਾਹਰ ਜਾ ਵੜਦਾ। ਜਿਹੜਾ ਛੋਟੀ ਉਮਰ ਦਾ ਜਵਾਕ ਉੱਧਰ ਚਲਾ ਗਿਆ, ਇਹ ਤਾਂ ਨੈਚੁਰਲੀ ਗੱਲ ਆ ਵੀ ਜਦੋਂ ਛੋਟੀ ਉਮਰ ਦਾ ਜਵਾਕ ਜਵਾਨੀ 'ਚ, ਹਜੇ ਜਵਾਨੀ ਨਵੀਂ ਨਵੀਂ ਚੜ੍ਹਦੀ, ਜਵਾਕ ਉੱਧਰ ਚਲਾ ਜਾਂਦਾ ਤਾਂ ਉਹਨਾਂ ਦੇ ਰੰਗਾਂ 'ਚ ਜਵਾਕ ਧੱਕੇ ਨਾਲ ਹੀ ਰੰਗਿਆ ਜਾਂਦਾ, ਕਿਉਂਕਿ ਬਾਈ ਉੱਥੇ ਹਰੇਕ ਚੀਜ਼ ਦੀ ਬਹੁਤ ਜ਼ਿਆਦਾ ਖੁੱਲ੍ਹ ਆ, ਕਿਸੇ ਚੀਜ਼ ਦੀ ਕੋਈ ਰੋਕ ਟੋਕ ਨਹੀਂ ਗੀ। ਹੁਣ ਉਹ ਗੱਲਾਂ ਮੈਂ ਖੁੱਲ੍ਹ ਕੇ ਨਹੀਂ ਬੋਲ ਸਕਦਾ। ਉੱਥੇ ਹਰੇਕ ਚੀਜ਼ ਦੀ ਮੰਨ ਲਓ ਹਰੇਕ ਚੀਜ਼ ਦੀ ਪੂਰੀ ਖੁੱਲ੍ਹ ਆ। ਜਿਹੜੀ ਚੀਜ਼ ਬੰਦਾ ਜਵਾਨੀ 'ਚ ਭਾਲਦਾ ਹੁੰਦਾ, ਉਹ ਚੀਜ਼ਾਂ ਉੱਥੇ ਆਮ ਹੀ ਨੇ ਬਾਈ। ਜਿਹੜੀਆਂ ਚੀਜ਼ਾਂ ਬੰਦੇ ਨੂੰ ਜਵਾਨੀ 'ਚ ਭਾਲਦਾ ਹੁੰਦਾ, ਉਹ ਚੀਜ਼ਾਂ ਜਦੋਂ ਉੱਥੇ ਆਮ ਆ, ਮੰਨ ਲਓ ਵੱਡੀਆਂ ਗੱਡੀਆਂ, ਸੂਟੇ ਝੂਟੇ, ਸਭ ਕੁਝ ਉੱਥੇ ਆਮ ਆ। ਜਦੋਂ ਉਹ ਚੀਜ਼ਾਂ ਆਮ ਬੰਦੇ ਨੂੰ ਮਿਲਣ ਲੱਗ ਗਈਆਂ, ਫਿਰ ਬੰਦੇ ਦਾ ਪੰਜਾਬ ਵੱਲ ਮੁੜਨ ਨੂੰ ਬਾਈ ਜੀ ਨਹੀਂ ਕਰਦਾ। ਜਦੋਂ ਹੁਣ ਤਾਂ ਉਹਨਾਂ ਦੇ ਜਵਾਨੀ ਆ, ਹੁਣ ਮੰਨ ਲਓ ਹੁਣ ਉਹਨਾਂ ਦਾ ਮੁੜਨ ਨੂੰ ਜੀ ਨਹੀਂ ਕਰਦਾ। ਜਦੋਂ ਉਹ ਪੈਂਤੀ ਚਾਲੀ ਸਾਲ ਦੇ ਹੋਣਗੇ, ਜਦੋਂ ਉਹਨਾਂ ਦੇ ਦਿਮਾਗ 'ਚ ਇਹ ਗੱਲ ਪਊਗੀ ਯਾਰ ਵੀ ਕਿੱਥੇ ਫਸ ਗਏ ਆਪਾਂ ਹਨਾ, ਵੀ ਆਪਾਂ ਕਿਹਨਾਂ ਦੇ ਪੁੱਤ ਸੀ, ਆਪਣਾ ਕੀ ਕੁਝ ਸੀ ਪਿੱਛੇ। ਜਦੋਂ ਮਹਾਰਾਜਾ ਦਲੀਪ ਸਿੰਘ ਵਾਂਗੂ ਪਿੱਛੇ ਸੋਚਣਗੇ ਵੀ ਅਸੀਂ ਕਿਹਨਾਂ ਦੇ ਪੁੱਤ ਸੀਗੇ, ਸਾਡੇ ਕੋਲੇ ਕੀ ਕੁਝ ਸੀਗਾ, ਓਨੇ ਚਿਰ ਨੂੰ ਪਿੱਛੇ ਮੁੜਨ ਨੂੰ ਬਈ ਕੁਛ ਰਹਿਣਾ ਹੀ ਨਹੀਂ। ਓਨੇ ਚਿਰ ਨੂੰ ਸਾਰਾ ਟਾਈਮ, ਸਾਰਾ ਵੇਲਾ ਬੀਤ ਚੁੱਕਿਆ ਹੋਣਾ।
ਓਨੇ ਚਿਰ ਨੂੰ ਸਭ ਕੁਝ ਖਤਮ ਹੋ ਚੁੱਕਿਆ ਹੋਣਾ। ਹੁਣ ਜਿਹੜੇ ਜਵਾਕਾਂ ਦੇ ਧੜਾ ਧੜ ਵੀਜ਼ੇ ਲੱਗ ਰਹੇ ਆ, ਉਹਨਾਂ ਦਾ ਮਤਲਬ ਇਹੀ ਆ ਵੀ ਦਲੀਪ ਸਿੰਘ ਵਾਂਗੂ ਤੁਹਾਡੇ ਜਵਾਕ ਤੁਹਾਡੇ ਹੱਥਾਂ ਚੋਂ ਖੋਹ ਖੋਹ ਕੇ ਉਧਰ ਲਿਜਾ ਰਹੇ ਆ। ਉਧਰ ਲਿਜਾ ਕੇ ਜਿਹੜੇ ਉਹਨਾਂ ਦੀ ਅਗਲੀ ਪੀੜ੍ਹੀ ਪੈਦਾ ਹੋਈ, ਉਹ ਤਾਂ ਤੁਸੀਂ ਗੱਲ ਹੀ ਛੱਡ ਦਿਓ, ਉਹ ਤਾਂ ਹੈ ਹੀ ਗੋਰਿਆਂ ਦੀ, ਉਹ ਤਾਂ ਆਪਣੀ ਹੈ ਹੀ ਨਹੀਂ ਬਾਈ। ਹੁਣ ਗੱਲ ਆ ਗਈ ਜ਼ਮੀਨਾਂ ਦੀ ਵੀ ਵੀ ਗੋਰਿਆਂ ਨੇ ਆਪਣੀ ਜ਼ਮੀਨਾਂ ਤੋਂ ਕੀ ਲੈਣਾ। ਇਹ ਤੁਸੀਂ ਵਹਿਮ ਕੱਢ ਦਿਓ ਵੀ ਹਾਂ ਵੀ ਗੋਰੇ ਆਪਣੇ ਦੇਸ਼ ਚੋਂ ਚਲੇ ਗਏ ਤੇ ਉਹਨਾਂ ਦੀ ਆਪਣੇ ਦੇਸ਼ ਤੇ ਅੱਖ ਨਹੀਂ ਗੀ ਜਾਂ ਆਪਣੇ ਪੰਜਾਬ ਤੇ ਅੱਖ ਨਹੀਂ। ਅੱਜ ਵੀ ਉਹਨਾਂ ਦੀ ਅੱਖ ਪੰਜਾਬ ਤੇ ਹੀ ਆ ਬਈ। ਹੁਣ ਤੁਸੀਂ ਸੋਚੋ ਵੀ ਜਿਹੜੇ ਆ ਵੱਡੇ ਵੱਡੇ ਰੋਡ ਬਣਦੇ ਪਏ ਆ, ਇਹ ਰੋਡ ਕੋਈ ਆਪਣੇ ਵਾਸਤੇ ਬਣਦੇ ਪਏ ਆ ਵੀ ਆਪਾਂ ਨੂੰ ਵੀ ਹਾਂਜੀ ਘੁੰਮੋ ਫਿਰੋ ਗੱਡੀਆਂ ਲੈ ਕੇ ਵੀ ਐ ਨੂੰ ਲੰਘ ਜਾਓ, ਐ ਨੂੰ ਲੰਘ ਜਾਓ? ਨਹੀਂ ਬਈ, ਜਿਹੜੇ ਬੰਦੇ ਅਰਬਾਂ ਖਰਬਾਂ ਰੁਪਈਆ ਲਾ ਰਹੇ ਆ ਇਹਨਾਂ ਰੋਡਾਂ ਤੇ, ਇੰਨੀ ਇਨਵੈਸਟਮੈਂਟ ਕਰ ਰਹੇ ਆ, ਉਹ ਆਪਦੇ ਫਾਇਦੇ ਲਈ ਕਰ ਰਹੇ ਆ। ਕੋਈ ਵੀ ਬੰਦਾ ਇਨਵੈਸਟਮੈਂਟ ਕਰਦਾ ਤਾਂ ਉਹ ਆਪਦੇ ਪ੍ਰੋਫਿਟ ਲਈ ਕਰਦਾ ਬਈ। ਹੁਣ ਤੁਸੀਂ ਦੇਖੋ ਵੀ ਪੂਰੇ ਦੁਨੀਆ ਦੇ ਵਿੱਚ ਪੰਜਾਬ ਜਿੰਨੀ ਉਪਜਾਊ ਜ਼ਮੀਨ ਕਿਤੇ ਹੋਣੀ ਨਹੀਂ ਗੀ, ਪੰਜਾਬ ਜਿੰਨਾ ਖੁੱਲ੍ਹਾ ਪਾਣੀ ਕਿਤੇ ਹੋਣਾ ਨਹੀਂ ਗਾ। ਪੰਜਾਬ ਇੱਕ ਇਹੋ ਜਿਹੀ ਧਰਤੀ ਆ, ਪੰਜਾਬ ਦੀ ਧਰਤੀ ਇੱਕ ਇਹੋ ਜਿਹੀ ਧਰਤੀ ਆ ਜਿੱਥੇ ਬਾਰਾਂ ਮਹੀਨੇ ਦਾਣੇ ਹੁੰਦੇ ਆ, ਬਾਰਾਂ ਮਹੀਨੇ ਫਸਲਾਂ ਹੁੰਦੀਆਂ। ਜਦੋਂ ਉਹਨਾਂ ਦੇਖਿਆ ਵੀ ਐਡੀ ਉਪਜਾਊ ਧਰਤੀ ਆ ਵੀ ਇਹਨੂੰ ਆਪਾਂ ਕਬਜ਼ੇ 'ਚ ਕਿਵੇਂ ਕਰਨਾ, ਵੀ ਇਹ ਆਪਾਂ ਇਹਨਾਂ ਤੋਂ ਕਿਵੇਂ ਖੋਹਣੀ ਆ। ਪਹਿਲਾਂ ਵੀ ਉਹਨਾਂ ਨੇ ਬਥੇਰੇ ਤਰ੍ਹਾਂ ਤਰ੍ਹਾਂ ਦੇ ਟਾਈਮ ਟਾਈਮ ਤੇ ਬਥੇਰਾ ਕੁਝ ਕਰਕੇ ਦੇਖਿਆ ਹਨਾ, ਪੰਜਾਬੀ ਨਹੀਂ ਦਬੇ, ਨਹੀਂ ਦਬੇ, ਜਮਾਂ ਨਹੀਂ ਦਬੇ। ਟਾਈਮ ਟਾਈਮ ਤੇ ਆਪਣੇ ਪੰਜਾਬੀ ਸਿਰ ਚੱਕ ਕੇ ਲੜਦੇ ਰਹੇ, ਹੱਕਾਂ ਲਈ ਲੜਦੇ ਰਹੇ, ਲੜਦੇ ਰਹੇ। ਉਹਨਾਂ ਸੋਚਿਆ ਵੀ ਯਾਰ ਇਹਨਾਂ ਦੀ ਨਵੀਂ ਪੀੜ੍ਹੀ ਨੂੰ ਚੱਕੋ, ਜਦੋਂ ਇਹਨਾਂ ਦੇ ਆਉਣ ਵਾਲੇ ਵਾਰਸ ਇਹਨਾਂ ਕੋਲ ਨਾ ਰਹੇ ਤਾਂ ਜ਼ਮੀਨਾਂ ਤੇ ਆਪੇ ਹੀ ਦੇ ਜਾਣਗੇ। ਹੁਣ ਤੁਸੀਂ ਸੋਚੋ ਵੀ ਇੱਕ ਪਾਸੇ ਤੁਹਾਡੇ ਜਵਾਕ ਧੜਾ ਧੜ ਬਾਹਰ ਜਾ ਰਹੇ ਆ, ਦੂਜੇ ਪਾਸੇ ਆ ਰੋਡ ਬਣੀ ਜਾਂਦੇ ਆ, ਤੀਜੇ ਪਾਸੇ ਆਪਣੇ ਲੋਕਾਂ ਪਿੰਡਾਂ ਦੇ ਲੋਕ ਭੱਜ ਭੱਜ ਜ਼ਮੀਨਾਂ ਵੇਚੀ ਜਾਂਦੇ ਆ। ਹੁਣ ਜਿਹੜੇ ਇਹ ਰੋਡ ਬਣਦੇ ਪਏ ਆ, ਇਹ ਆਪਣੇ ਘੁੰਮਣ ਵਾਸਤੇ ਨਹੀਂ ਬਣਦੇ ਪਏ, ਇਹ ਰੋਡ ਯੂਰਪ ਦੇਸ਼ਾਂ ਨਾਲ ਜਾ ਕੇ ਜੁੜਨੇ ਆ, ਬਾਏ ਰੋਡ ਸਾਰਾ ਵਪਾਰ ਹੋਣਾ। ਇਹ ਗੱਲ ਪਹਿਲਾਂ ਵੀ ਬਹੁਤ ਵਾਰੀ ਉੱਡ ਚੁੱਕੀ ਆ ਤੇ ਲੋਕਾਂ ਦੇ ਕੰਨਾਂ 'ਚ ਆਵਾਜ਼ ਪੈਣੀ ਵੀ ਸ਼ੁਰੂ ਹੋ ਗਈ। ਆਉਣ ਵਾਲੇ ਦਸ ਵੀਹ ਸਾਲਾਂ ਦੇ ਵਿੱਚ ਤੁਸੀਂ ਦੇਖ ਲਿਓ ਵੀ ਪਿੰਡਾਂ ਦੇ ਵਿੱਚ ਪੰਜਾਬੀਆਂ ਦੇ ਘਰ ਤੁਹਾਨੂੰ ਬਿਰਲੇ ਹੀ ਵੇਖਣ ਨੂੰ ਮਿਲਣਗੇ, ਬਹੁਤ ਬਿਰਲੇ ਦੇਖਣ ਨੂੰ ਮਿਲਣਗੇ। ਜੱਟਾਂ ਦਾ ਖਾਸ ਕਰਕੇ ਲੱਭਣ, ਜੱਟ ਤਾਂ ਲੱਭਣੇ ਨਹੀਂ ਆਉਣ ਵਾਲੇ ਦਸ ਵੀਹ ਸਾਲਾਂ ਦੇ ਵਿੱਚ, ਮੈਂ ਗਰੰਟੀ ਕਰਦਾ ਵੀ ਤਾਂ ਆਉਣ ਵਾਲੇ ਦਸ ਵੀਹ ਸਾਲਾਂ 'ਚ ਤੁਹਾਨੂੰ ਪੰਜਾਬ 'ਚ ਜੱਟ ਵੇਖਣ ਨੂੰ ਲੱਭਣੇ ਨਹੀਂਗੇ ਬਾਈ। ਜਮਾਂ ਖਤ ਇਹ ਬਰਾਦਰੀ ਜਮਾਂ ਖਤਮ ਹੋ ਜਾਊਗੀ ਤੇ ਜ਼ਮੀਨਾਂ ਵੀ ਇਹਨਾਂ ਕੋਲੋਂ ਜਮਾਂ ਖਤਮ ਹੋ ਜਾਣਗੀਆਂ। ਇਹ ਸਿਰਫ ਗੋਰਿਆਂ ਦੀ ਗੁਲਾਮੀ ਕਰਨਗੇ, ਇਹ ਗੋਰਿਆਂ ਦੀ ਲੇਬਰ ਕਰਨਗੇ। ਮੇਰੇ ਤੋਂ ਲਿਖਾ ਲਿਓ, ਗੱਲ ਮੇਰੀ ਕੌੜੀ ਹੈ, ਮੇਰਾ ਭਰਾ ਗੁੱਸਾ ਨਾ ਕਰਿਓ, ਮੈਂ ਕਿਸੇ ਨੂੰ ਗੱਲ ਲਾ ਕੇ ਨਹੀਂ ਕਹੀ ਜਾਂਦਾ, ਪਰ ਮੈਂ ਇਹ ਗੱਲ ਕਹਿ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਖਿਓ ਵੀ ਆਪਣਾ ਹਸ਼ਰ ਕੀ ਹੁੰਦਾ। ਮੈਂ ਵੀ ਤੁਹਾਡੇ ਵਿੱਚ ਹੀ ਆਉਣਾ। ਇਹ ਰੋਡ ਵੱਡੇ ਦੇਸ਼ਾਂ ਨਾਲ ਜੁੜਦੇ ਪਏ ਆ, ਜੋੜਨੇ ਇਹਨਾਂ ਨੇ। ਜਿਹੜੀਆਂ ਇਹ ਜ਼ਮੀਨਾਂ ਇਹਨਾਂ ਨੇ ਆਪਣੇ ਤੋਂ ਖੋਹਣੀਆਂ ਥੋੜ੍ਹੀ ਆ ਵੀ ਆਪਾਂ ਸੋਚਾਂਗੇ ਵੀ ਹਾਂ ਇਹ ਖੋਹਣ ਆਉਣਗੇ ਘਰੇ ਵੀ ਸਾਨੂੰ ਜ਼ਮੀਨਾਂ ਦਿਓ ਧੱਕੇ ਨਾਲ, ਨਹੀਂ ਬਾਈ। ਇਹ ਸਾਰਾ ਪ੍ਰੋਪੇਗੈਂਡਾ ਚੱਲ ਰਿਹਾ, ਕਿਉਂਕਿ ਜਿਹੜੇ ਇਹ ਵੱਡੇ ਵੱਡੇ ਬਿਜ਼ਨਸਮੈਨ ਬੰਦੇ ਹੁੰਦੇ ਆ, ਗੋਰੇ ਆ, ਸਾਰੇ ਰਲ ਕੇ ਮੀਟਿੰਗਾਂ ਕਰਦੇ ਆ ਬਈ ਇਹਨਾਂ ਨੇ ਆਪਣੇ ਤੋਂ ਜ਼ਮੀਨਾਂ ਕਿਵੇਂ ਲੈਣੀਆਂ।
ਤਾਂ ਦੋ ਸੌ ਸਾਲ ਪੁਰਾਣਾ ਉਹਨਾਂ ਨੇ ਫਾਰਮੂਲਾ ਆਪਣੇ ਤੇ ਵਰਤਿਆ ਕਿ ਪਹਿਲਾਂ ਇਹਨਾਂ ਦੇ ਜਵਾਕਾਂ ਨੂੰ ਚੱਕ ਕੇ ਬਾਹਰ ਲੈ ਜਾਓ, ਜਿਹੜਾ ਇਹਨਾਂ ਦੇ ਆਉਣ ਵਾਲੇ ਵਾਰਸਾਂ ਉਹਨਾਂ ਨੂੰ ਬਾਹਰ ਲੈ ਜਾਓ, ਉਹਨਾਂ ਦੇ ਬ੍ਰੇਨ ਵਾਸ਼ ਕਰ ਦਿਓ, ਉਹਨਾਂ ਨੂੰ ਆਪਦੇ ਰੰਗਾਂ 'ਚ ਰੰਗ ਲਓ, ਮੁੜ ਕੇ ਉਹ ਪੰਜਾਬ ਵੱਲ ਮੂੰਹ ਨਹੀਂ ਕਰਨਗੇ। ਤੇ ਉਹ ਗੱਲ ਵਾਕਈ ਹੁਣ ਸੱਚ ਹੋ ਰਹੀ ਆ, ਜਿਹੜੇ ਜਵਾਕ ਆਪਣੇ ਬਾਹਰ ਗਏ ਆ ਉਹ ਪੰਜਾਬ ਦੇ ਵੱਲ ਮੂੰਹ ਨਹੀਂ ਕਰਦੇ ਬਾਈ। ਹੁਣ ਜਵਾ- ਹੁਣ ਇੱਧਰ ਆਉਣ ਵਾਸਤੇ ਕਿਹੜੇ ਬੰਦੇ ਤਿਆਰ ਆ? ਜਿਨ੍ਹਾਂ ਦੀ ਉਮਰ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਈ, ਉਹ ਜ਼ਰੂਰ ਕਹਿੰਦੇ ਆ ਵੀ ਪੰਜਾਬ ਚੱਲੀਏ। ਪਰ ਜਿਹੜੇ ਹਜੇ ਨਵੇਂ ਨਵੇਂ ਗਏ ਆ, ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਦੇ ਸ਼ੋਰ, ਉਹ ਕਹਿੰਦੇ ਨਾ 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 ਨਾ, ਪੰਜਾਬ ਕੀ ਆ, ਪੰਜਾਬ ਨਹੀਂ ਜਾਣਾ। ਜਿਹੜੀਆਂ ਛੋਟੀ ਉਮਰ ਦੀਆਂ ਕੁੜੀਆਂ ਉੱਧਰ ਬਾਹਰ ਗਈਆਂ, ਉਹ ਕਹਿੰਦੀਆਂ ਪੰਜਾਬ ਨਹੀਂ ਜਾਣਾ, ਕਿਉਂਕਿ ਉਹ ਉਹਨਾਂ ਦੇ ਰੰਗਾਂ 'ਚ ਰੰਗ ਚੁੱਕੇ ਆ। ਜਾਂਦਿਆਂ ਤੁਹਾਨੂੰ ਉਹ ਕਿਸ਼ਤਾਂ ਤੇ ਗੱਡੀਆਂ ਦੇ ਦਿੰਦੇ ਆ, ਜਾਂਦਿਆਂ ਤੁਹਾਨੂੰ ਕਿਸ਼ਤਾਂ ਤੇ ਘਰ ਦੇ ਦਿੰਦੇ ਆ। ਕਹਿਣ ਦਾ ਮਤਲਬ ਆ ਵੀ ਤੁਸੀਂ ਉੱਥੇ ਜੋ ਮਰਜ਼ੀ ਲੈ ਲਓ ਕਿਸ਼ਤਾਂ ਤੇ। ਜੋ ਤੁਸੀਂ ਕਿਸ਼ਤਾਂ ਤੇ ਉੱਥੇ ਸਾਰਾ ਕੁਝ ਲੈ ਲਿਆ, ਫਿਰ ਤੁਸੀਂ ਉਹਨਾਂ ਦੇ ਪੱਕੇ ਗੁਲਾਮ ਹੋ ਗਏ, ਕਿਉਂਕਿ ਤੁਸੀਂ ਉਹਨਾਂ ਦੀ ਕਿਸ਼ਤਾਂ ਭਰਨੀਆਂ, ਤੁਸੀਂ ਉਹ ਕਿਸ਼ਤਾਂ ਛੱਡ ਕੇ ਨਹੀਂ ਭੱਜ ਸਕਦੇ। ਹੁਣ ਇੱਧਰੋਂ ਫਿਰ ਤੁਹਾਡੇ ਮਾਂ ਪਿਓ ਇੱਧਰ ਬੁਲਾ ਲਏ, ਜਿਹੜੀਆਂ ਤੁਸੀਂ ਜ਼ਮੀਨਾਂ ਵੇਚਤੀਆਂ ਉਹ ਵੀ ਤੁਸੀਂ ਸਾਰਾ ਪੈਸਾ ਬਾਹਰ ਲੈ ਗਏ। ਬਾਈ ਕੋਈ ਵੀ ਬੰਦਾ ਬਿਜ਼ਨਸ ਕਰਦਾ ਨਾ, ਉਹਨੇ ਇੱਕ ਡਾਇਰੀ ਲਾਈ ਹੁੰਦੀ ਹੈ ਵੀ ਮੇਰਾ ਕਿੰਨਾ ਖਰਚਾ ਤੇ ਕਿੰਨਾ ਮੇਰਾ ਪ੍ਰੋਫਿਟ ਆ। ਹਰੇਕ ਦੇਸ਼ ਦੀਆਂ ਇਸ ਤਰ੍ਹਾਂ ਹੀ ਲੱਗਿਆ ਸਾਰਾ ਸਿਸਟਮ। ਹਰੇਕ ਦੇਸ਼ ਹਿਸਾਬ ਕਰਦਾ ਵੀ ਆਏ ਸਾਲ ਸਾਡੇ ਦੇਸ਼ ਦੇ ਵਿੱਚ ਕਿੰਨਾ ਪੈਸਾ ਆ ਰਿਹਾ, ਕਿੰਨਾ ਬਾਹਰ ਜਾ ਰਿਹਾ, ਹਰੇਕ ਦੇਸ਼ ਨੂੰ ਪਤਾ ਹੁੰਦਾ। ਇਹ ਵੀ ਹਰੇਕ ਦੇਸ਼ ਨੂੰ ਪਤਾ ਹੁੰਦਾ ਵੀ ਕਿਹੜੇ ਦੇਸ਼ ਚੋਂ ਕਿੰਨੇ ਜ਼ਿਆਦਾ ਸਟੂਡੈਂਟ ਸਾਡੇ ਦੇਸ਼ ਦੇ ਵਿੱਚ ਆ ਰਹੇ ਆ, ਕਿੰਨਾ ਜ਼ਿਆਦਾ ਉਹ ਪੈਸਾ ਲੈ ਕੇ ਸਾਡੇ ਦੇਸ਼ ਦੇ ਵਿੱਚ ਆ ਰਹੇ ਆ, ਕਿੰਨੀ ਸਾਡੇ ਦੇਸ਼ ਦੇ ਨੂੰ ਪ੍ਰੋਫਿਟ ਹੋ ਰਿਹਾ, ਕਿੰਨਾ ਸਾਡਾ ਦੇਸ਼ 'ਚ ਪੈਸਾ ਆ ਰਿਹਾ। ਇਹ ਨਾ ਸੋਚਿਓ ਵੀ ਗੋਰੇ ਤਾਂ ਬਾਹਰ ਬੈਠੇ ਆ, ਉਹਨਾਂ ਨੂੰ ਪੰਜਾਬ ਬਾਰੇ ਕੀ ਪਤਾ। ਬਾਈ A to Z ਉਹਨਾਂ ਨੂੰ ਸਾਰਾ ਕੁਝ ਪਤਾ, ਕਿਹੜੀ ਕਮਿਊਨਿਟੀ ਜ਼ਿਆਦਾ ਇੰਟਰਸਟਡ ਆ ਬਾਹਰ ਆਉਣ ਲਈ, ਇਹ ਵੀ ਉਹਨਾਂ ਨੂੰ ਪਤਾ। ਕਿੰਨੀ ਆਪਣੇ ਕੋਲੇ ਪ੍ਰਾਪਰਟੀ ਆ, ਕਿੰਨੀਆਂ ਜ਼ਮੀਨਾਂ, ਕਿੰਨਾ ਆਪਣਾ ਪੰਜਾਬ ਉਪਜਾਊ ਆ, ਉਹਨਾਂ ਨੂੰ ਸਭ ਕੁਝ ਹੀ ਪਤਾ। ਇੱਥੋਂ ਹੀ ਗਏ ਉਹ, ਉਹਨਾਂ ਨੂੰ ਸਭ ਕੁਝ ਪਤਾ। ਹੁਣ ਜਿਹੜੀ ਧਰਤੀ ਐਡੀ ਉਪਜਾਊ ਹੋਵੇ ਉਹਦੇ ਤੇ ਕਿਹਦੀ ਅੱਖ ਨਹੀਂ ਹੁੰਦੀ ਵੀ? ਸੋਚਣ ਵਾਲੀ ਗੱਲ ਤਾਂ ਇਹ ਆ ਨਾ, ਜਿਹੜੀ ਐਡੀ ਉਪਜਾਊ ਧਰਤੀ ਆ ਉਹ ਤੇ ਕਿਹਦੀ ਅੱਖ ਨਹੀਂ? ਉਹਦੇ ਤੇ ਸਾਰੇ ਦੇਸ਼ਾਂ ਦੀ ਅੱਖ ਆ। ਇਸ ਕਰਕੇ ਮੈਂ ਇਹ ਕਹਿੰਦਾ ਕਿ ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਬਾਹਰ ਕਮਾਈ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਉੱਥੇ ਪੱਕੇ ਤੌਰ ਤੇ ਰਹਿਣਾ ਬਹੁਤ ਭਿਆਨਕ, ਆਉਣ ਵਾਲੇ ਸਮੇਂ 'ਚ ਬਹੁਤ ਭਿਆਨਕ ਸਿੱਟੇ ਨਿਕਲਣਗੇ ਜਿਹੜੇ ਆਪਣੇ ਜਵਾਕ ਪੱਕੇ ਤੌਰ ਤੇ ਬਾਹਰ ਜਾ ਕੇ ਸੈੱਟ ਹੋ ਗਏ ਵੀ ਅਸੀਂ ਪੰਜਾਬ ਵੱਲ ਮੂੰਹ ਹੀ ਨਹੀਂ ਕਰਨਾ। ਜਦੋਂ ਉਹ ਜਵਾਕ ਪੈਂਤੀ ਚਾਲੀ ਚਾਲੀ ਸਾਲਾਂ ਦੇ ਹੋਣਗੇ, ਉਦੋਂ ਜਾ ਕੇ ਉਹਨਾਂ ਨੂੰ ਸਮਝ ਆਉਣੀ ਆ ਵੀ ਅਸੀਂ ਕੀ ਕਰ ਬੈਠੇ, ਅਸੀਂ ਕਿਹਨਾਂ ਦੇ ਪੁੱਤ ਸੀਗੇ, ਅਸੀਂ ਕਿਹਨਾਂ ਦੇ ਵਾਰਸ ਸੀਗੇ, ਸਾਡੇ ਕੋਲੇ ਕਿੰਨੀਆਂ ਜ਼ਮੀਨ ਜਾਇਦਾਦਾਂ ਸੀਗੀਆਂ। ਪਰ ਜਿੰਨੇ ਟਾਈਮ ਨੂੰ ਜਾ ਕੇ ਉਹਨਾਂ ਨੂੰ ਸਮਝ ਆਉਣੀ ਆ, ਓਨੇ ਟਾਈਮ ਨੂੰ ਸਾਰਾ ਕੁਝ ਇੱਥੋਂ ਖਤਮ ਹੋ ਚੁੱਕਿਆ ਹੋਣਾ। ਤੁਹਾਡੀਆਂ ਜ਼ਮੀਨਾਂ ਵੀ ਵਿਕ ਚੁੱਕੀਆਂ ਹੋਣੀਆਂ, ਤੁਹਾਡੇ ਪਿੰਡ ਵੀ ਖਤਮ ਹੋ ਚੁੱਕੇ ਹੋਣਗੇ, ਸਭ ਕੁਝ ਖਤਮ। ਤਾਂ ਪਿੰਡ ਤਾਂ ਬੰਦਿਆਂ ਨਾਲ ਹੀ ਹੁੰਦੇ, ਜਦੋਂ ਬੰਦੇ ਹੀ ਨਾ ਪਿੰਡਾਂ 'ਚ ਰਹੇ ਤੇ ਫਿਰ ਪਿੰਡਾਂ 'ਚ ਰਹਿ ਵੀ ਕਿਹਨੇ ਜਾਣਾ। ਅੱਜ ਦੀ ਡੇਟ ਤੁਸੀਂ ਨਿਗਾਹ ਮਾਰ ਲਿਓ, ਕੋਠੇ ਚੜ੍ਹ ਕੇ ਦੇਖ ਲਿਓ ਆਪਦੇ ਪਿੰਡਾਂ ਦੇ ਵਿੱਚ ਤੁਹਾਨੂੰ ਕਿਹੜੇ ਬੰਦੇ ਮਿਲਣਗੇ। ਜਾਂ ਤਾਂ ਮਿਲਣਗੇ ਜਮਾਂ ਬਜ਼ੁਰਗ ਬੰਦੇ ਤੇ ਜਾਂ ਛੋਟੇ ਛੋਟਾ ਪੂਰ ਮਿਲੂਗਾ ਜਵਾਕਾਂ ਦਾ। ਜਿਹੜੀ ਜਵਾਨੀ ਆ, ਨਾ ਕੁੜੀ ਕੁੜੀ ਕੋਈ ਜਵਾਨ ਤੁਹਾਨੂੰ ਪਿੰਡ 'ਚ ਮਿਲਣੀ ਆ, ਨਾ ਕੋਈ ਮੁੰਡਾ, ਸਾਰੇ ਬਾਹਰ ਧੜਾ ਧੜ ਬਾਹਰ, ਧੜਾ ਧੜ ਬਾਹਰ। ਹੁਣ ਕਈ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਤੁਸੀਂ ਆਪਦੇ ਪਿੰਡ 'ਚ ਨਿਗਾਹ ਮਾਰ ਲਿਓ, ਕਈ ਘਰ ਇਹੋ ਜਿਹੇ ਆ ਜਿੱਥੇ ਇਕੱਲੇ ਮਾਂ ਪਿਓ ਘਰੇ ਆ, ਜਿਹੜਾ ਇੱਕੋ ਇੱਕ ਜਵਾਕ ਆ ਉਹ ਬਾਹਰ ਆ। ਜੇ ਵੀ ਬਿਮਾਰ ਸ਼ਮਾਰ ਹੋਣਗੇ ਤਾਂ ਉੱਧਰੋਂ ਫੋਨ ਕਰਨਗੇ ਆਪਦੇ ਯਾਰਾਂ ਬੇਲੀਆਂ ਨੂੰ, ਸਾਡੇ ਮਾਂ ਪਿਓ ਨੂੰ ਦਵਾਈ ਦਵਾ ਕੇ ਆ ਜਾਓ।
ਆਹ ਹਾਲਾਤ ਹੋਏ ਪਏ ਆ ਵੀ ਮਾਂ ਪਿਓ ਬੁੱਢਾ ਬੁੱਢੀ ਜਮਾਂ ਘਰੇ ਇਕੱਲੇ ਆ ਬਈ, ਤੇ ਜਵਾਕ ਬਾਹਰ ਆ ਸਾਰੇ, ਭਾਵੇਂ ਦੋ ਮੁੰਡੇ ਆ ਵੀ ਬਾਹਰ, ਜੇ ਕੁੜੀ ਆ ਵੀ ਬਾਹਰ। ਜਦੋਂ ਮਾਂ ਪਿਓ ਅੱਖਾਂ ਮੀਟ ਗਏ, ਫਿਰ ਜ਼ਮੀਨਾਂ ਜਿਹੜੀਆਂ ਵੇਚ ਕੇ ਉਹ ਬਾਹਰ ਲਈ ਜਾਂਦੇ ਆ। ਉੱਥੇ ਜਾ ਕੇ ਇੱਕ ਘਰ ਲੈ ਲੈਂਦੇ ਕਿਸ਼ਤਾਂ ਤੇ, ਕੁਛ ਡਾਊਨ ਪੇਮੈਂਟ ਡਾਊਨ ਪੇਮੈਂਟ ਭਰ ਦਿੰਦੇ ਆ, ਮੁੜ ਕੇ ਉਹ ਕਿਸ਼ਤਾਂ ਭਰੀ ਜਾਂਦੇ ਆ, ਭਰੀ ਜਾਂਦੇ, ਤੁਹਾਡੀ ਲੱਤ ਨੂੰ ਪੱਕਾ ਸੰਗਲ ਪੈ ਜਾਂਦਾ। ਹੁਣ ਜਿਹੜੇ ਭਰਾ ਬਾਹਰ ਬੈਠੇ ਆ, ਉਹ ਮੇਰੀ ਵੀਡੀਓ ਦੇਖ ਕੇ ਜ਼ਰੂਰ ਦੱਸਿਓ ਵੀ ਆਹ ਗੱਲ ਮੈਂ ਤੁਹਾਨੂੰ ਸਹੀ ਕਹੀ ਹੈ ਜਾਂ ਝੂਠ ਕਿਹਾ ਬਾਈ। ਬਾਹਰ ਦੇ ਵਿੱਚ ਵੀ ਥੋੜੀ ਚੂੜੀ ਕੱਸਦੇ ਪਏ, ਹੁਣ ਥੋੜੀ ਚੂੜੀ ਪੂਰੀ ਟਾਈਟ ਕਰੀ ਜਾਂਦੇ ਆ ਉਹ। ਮੰਨ ਲਓ ਹੌਲੀ ਹੌਲੀ ਉਹਨਾਂ ਨੇ ਪੀਆਰ ਦਾ ਸਿਸਟਮ ਔਖਾ ਕਰਤਾ, ਵਰਕ ਪਰਮਿਟ ਤੇ ਹੋਰ ਔਖਾ ਕਰਤਾ, ਹੋਰ ਮੰਨ ਲਓ ਉਹਨਾਂ ਨੇ ਫੀਸਾਂ ਵਧਾਤੀਆਂ ਆਪਦੀਆਂ। ਹੁਣ ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਹੁਣ ਇਹ ਜ਼ਮੀਨਾਂ ਤਾਂ ਵੇਚ ਕੇ ਭੱਜੇ ਆਉਂਦੇ ਆ, ਹੁਣ ਜਿਹੜਾ ਦਿਮਾਗ 'ਚ ਜਿਹੜਾ ਇਹਨਾਂ ਦੇ ਕੀੜਾ ਚੜ ਗਿਆ ਬਾਹਰ ਆਉਣ ਦਾ, ਉਹ ਹੁਣ ਤਾਂ ਕੀੜਾ ਇਹਨਾਂ ਦਾ ਹਟ ਨਹੀਂ ਸਕਦਾ। ਉਹ ਤੇ ਬਾਹਰ ਇਹ ਆਉਣਗੇ ਹੀ ਆਉਣਗੇ, ਜੋ ਮਰਜ਼ੀ ਇੱਥੇ ਹੋਵੇ, ਇਹ ਨਹੀਂ ਰੋਕਦੇ। ਇਹ ਜ਼ਮੀਨਾਂ ਵੀ ਵੇਚਣਗੇ, ਸਭ ਕੁਝ ਕਰਕੇ ਬਾਹਰ ਇਹਨਾਂ ਨੇ ਆਉਣਾ ਹੀ ਆਉਣਾ। ਹੁਣ ਤੁਸੀਂ ਜਦੋਂ ਬਾਹਰ ਚਲੇ ਗਏ, ਉੱਥੇ ਵੀ ਤੁਹਾਨੂੰ ਉਹਨਾਂ ਨੇ ਕੋਈ ਮੈਡਲ ਥੋੜੀ ਪਾਉਣੇ ਆ ਵੀ ਤੁਸੀਂ ਬਾਹਰ ਆ ਗਏ ਵੀ ਹੁਣ ਨਜ਼ਾਰੇ ਲਓ ਨਾ। ਹੁਣ ਉਹ ਹੌਲੀ ਹੌਲੀ ਚੂੜੀ ਟਾਈਟ ਕਰਦੇ ਆ ਵੀ ਇਹ ਇੱਥੇ ਕਮਾਉਣ ਤੇ ਇੱਥੇ ਹੀ ਲਾਉਣ। ਕਹਿਣ ਦਾ ਮਤਲਬ ਵੀ ਖੂਹ ਦੀ ਮਿੱਟੀ ਖੂਹ 'ਚ ਹੀ ਲਵਾ ਰਹੇ ਤੁਹਾਡੇ ਤੋਂ ਉਹ। ਦੋ ਹਜ਼ਾਰ ਦਸ ਤੋਂ ਬਾਅਦ ਮੈਨੂੰ ਦੱਸੋ ਵੀ ਕਿੰਨੇ ਕ ਬੰਦਿਆਂ ਨੇ ਬਾਹਰ ਜਾ ਕੇ ਇੱਧਰ ਜ਼ਮੀਨਾਂ ਖਰੀਦੀਆਂ ਨੇ, ਕਿੰਨੇ ਕ ਬੰਦਿਆਂ ਨੇ ਜ਼ਮੀਨਾਂ ਖਰੀਦੀਆਂ, ਦੱਸਿਓ ਜਰੂਰ ਕਮੈਂਟ ਕਰਕੇ। ਪਰ ਮੈਂ ਆਪਦੀ ਨਿਗਾਹ 'ਚ ਦੇਖਿਆ ਵੀ ਦੋ ਹਜ਼ਾਰ ਦਸ ਤੋਂ ਬਾਅਦ ਜਿੰਨੇ ਕ ਮੇਰੇ ਯਾਰ ਮਿੱਤਰ ਜਾਂ ਰਿਸ਼ਤੇਦਾਰੀ 'ਚੋਂ ਬੰਦੇ ਬਾਹਰ ਗਏ ਸੀਗੇ, ਉਹਨਾਂ ਨੇ ਜ਼ਮੀਨਾਂ ਵੇਚੀਆਂ ਜ਼ਰੂਰ ਨੇ। ਕਿਸੇ ਨੇ ਸਾਰੀਆਂ ਸਾਰੀ ਵੇਚ ਲਈ, ਕਿਸੇ ਨੇ ਅੱਧੀ ਵੇਚ ਲਈ, ਕਿਸੇ ਨੇ ਦੋ ਕਿੱਲੇ ਵੇਚ ਲਏ, ਕਿਸੇ ਨੇ ਚਾਰ ਕਿੱਲੇ ਵੇਚ ਲਏ, ਕਿਸੇ ਨੇ ਘਰ ਵੇਚ ਲਿਆ, ਕਿਸੇ ਨੇ ਸਾਰੀ ਜ਼ਮੀਨ ਵੇਚਤੀ, ਘਰ ਵੇਚਤਾ, ਟਰੈਕਟਰ ਟਰਾਲੀ, ਗਾਂ, ਵੱਛਾ, ਕੁਝ ਨਾਮੋ ਨਿਸ਼ਾਨ ਹੀ ਮਿਟਾਤਾ। ਤੇ ਬਾਹਰ ਜਾ ਕੇ ਕੀ ਲਿਆ? ਘਰ। ਉੱਥੇ ਹੀ ਕਰਦੇ ਆ, ਕਿਸ਼ਤਾਂ ਭਰਦੇ ਆ। ਜਿਹੜਾ ਬੰਦਾ ਬਾਹਰ ਜਾ ਕੇ ਹੁਣ ਘਰ ਲੈ ਲੂਗਾ, ਉਹ ਸਾਰੀ ਉਮਰ ਤਾਂ ਕਿਸ਼ਤਾਂ ਆਪ ਭਰੀ ਜਾਊਗਾ, ਠੀਕ ਆ, ਓਨੇ ਚਿਰ ਨੂੰ ਗਿੱਟੇ ਗੋਡੇ ਖੜਕ ਜਾਣਗੇ। ਜਿਹੜੇ ਗਾਂਹ ਉਧਰ ਜਵਾਕ ਤੁਹਾਡੇ ਪੈਦਾ ਹੋਣਗੇ, ਉਹ ਜਵਾਕ ਤੁਹਾਡੇ ਨਹੀਂ, ਉਹ ਜਵਾਕ ਗੋਰਿਆਂ ਦੇ ਆ। ਉਹ ਜਵਾਕ ਸਿਰਫ ਇੱਕ ਤੁਸੀਂ ਉਹਨਾਂ ਨੂੰ ਜਨਮ ਦਿਓਗੇ, ਪਰ ਉਹ ਜਵਾਕ ਤੁਹਾਡੇ ਨਹੀਂ ਹੋਣਗੇ, ਉਹ ਜਵਾਕ ਉਹਨਾਂ ਦੇ ਹੋਣਗੇ, ਕਿਉਂਕਿ ਉਹ ਉਹਨਾਂ ਦੇ ਰੰਗ ਦੇ ਵਿੱਚ ਪੂਰੇ ਹੀ ਰੰਗੇ ਗਏ ਆ। ਇਸ ਕਰਕੇ ਭਰਾਵੋ, ਜੇ ਤੁਸੀਂ ਚਾਹੁੰਦੇ ਹੋ ਵੀ ਸਾਡਾ ਪੰਜਾਬ ਬਚਿਆ ਰਵੇ, ਤਾਂ ਕਮਾਈਆਂ ਕਰਕੇ ਵਾਪਸ ਮੁੜੋ ਬਈ, ਆਪਦੀਆਂ ਜ਼ਮੀਨਾਂ ਨਾ ਵੇਚੋ। ਇਹ ਤੁਹਾਨੂੰ ਮਾਰਨ ਦੀਆਂ, ਤੁਹਾਨੂੰ ਖਤਮ ਕਰਨ ਦੀਆਂ ਚਾਲਾਂ ਨੇ, ਹੋਰ ਕੁਝ ਨਹੀਂਗਾ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਦੇਖ ਲਓ, ਪੀਆਰ ਵੀ ਉਹਨਾਂ ਨੇ ਔਖੀ ਕਰਤੀ, ਵਰਕ ਪਰਮਿਟ ਦੀਆਂ ਫੀਸਾਂ ਫੂਸਾਂ ਵੀ ਬਹੁਤ ਵਧਾਤੀਆਂ, ਐਲਐਮਆਈਆਂ ਲੈਣੀਆਂ ਉਹਨਾਂ ਦੇ ਵੀ ਕਿੰਨਾ ਕਿੰਨਾ ਖਰਚਾ ਕਰਤਾ। ਹੁਣ ਖੂਹ ਦੀ ਮਿੱਟੀ ਤੁਹਾਡੇ ਤੋਂ ਖੂਹ ਚ ਲਵਾਈ ਜਾਂਦੇ ਆ। ਤੁਹਾਡੇ ਤੁਸੀਂ ਦਿਨ ਰਾਤ ਕੰਮ ਕਰਦੇ ਹੋ, ਦਿਨ ਰਾਤ ਮਰਦੇ ਹੋ, ਦੱਸੋ ਤੁਸੀਂ ਪਿੱਛੇ ਕਿੰਨੀ ਕੁ ਪ੍ਰਾਪਰਟੀ ਬਣਾਈ ਜਾਂਦੇ ਹੋ? ਜਿਹੜੀ ਤੁਹਾਡੇ ਕੋਲ ਪਿਓ ਦਾਦੇ ਜ਼ਮੀਨ ਸੀ ਵੀ ਪੱਚੀ ਪੱਚੀ ਕਿੱਲੇ, ਤੀਹ ਤੀਹ ਕਿੱਲੇ, ਪੰਦਰਾਂ ਪੰਦਰਾਂ, ਦਸ ਦਸ ਕਿੱਲੇ, ਤੁਸੀਂ ਉਹ ਵੀ ਵੇਚ ਲਈ। ਤੇ ਉਹ ਮਹਾਰਾਜ ਦਲੀਪ ਸਿੰਘ ਵਾਲੀ ਗੱਲ ਤੁਹਾਡੇ ਨਾਲ ਹੋਣੀ ਆ, ਜਦੋਂ ਤੁਹਾਨੂੰ ਸਮਝ ਆਉਣੀ ਆ ਵੀ ਅਸੀਂ ਹੁਣ ਪਿੱਛੇ ਮੁੜੀਏ, ਓਨੇ ਟਾਈਮ ਨੂੰ ਤੁਹਾਡੇ ਪਿੱਛੇ ਮੁੜਨ ਨੂੰ ਤੁਹਾਡੇ ਕੱਖ ਤੁਹਾਡੇ ਪੱਲੇ ਨਹੀਂ ਰਹਿਣਾ, ਸਭ ਕੁਝ ਖਤਮ ਹੋ ਚੁੱਕਿਆ ਹੋਣਾ। ਤੇ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਵਿੱਚ ਇਹ ਕੰਮ ਹੋ ਜਾਣਾ ਜੇ ਵੀ ਤੁਹਾਡੇ ਪਿੱਛੇ ਆਉਣ ਨੂੰ ਕੋਈ ਥਾਂ ਰਹਿਣੀ ਨਹੀਂ ਜੇ, ਕਿਉਂਕਿ ਤੁਸੀਂ ਜ਼ਮੀਨਾਂ ਵੇਚ ਰਹੇ ਹੋ, ਜ਼ਮੀਨਾਂ ਵੇਚ ਕੇ ਤੁਸੀਂ ਪੈਸਾ ਉਧਰ ਲਿਜਾ ਰਹੇ ਹੋ।
ਤੇ ਜਿੰਨੇ ਟਾਈਮ ਨੂੰ ਤੁਸੀਂ ਸਮਝੋ ਨਹੀਂ ਵੀ ਅਸੀਂ ਕੀ ਕਰ ਲਿਆ, ਓਨੇ ਟਾਈਮ ਨੂੰ ਵੇਲਾ ਹੱਥੋਂ ਲੰਘ ਜਾਣਾ। ਆਉਣ ਵਾਲੇ ਪੰਦਰਾਂ ਸਾਲਾਂ ਨੂੰ ਜਿਹੜੇ ਬੰਦੇ ਅੱਜ ਬਾਹਰ ਬੈਠੇ ਆ, ਤੁਸੀਂ ਮੈਨੂੰ ਪੰਜਾਬ ਦੇ ਵਿੱਚ ਜ਼ਮੀਨ ਖਰੀਦ ਕੇ ਵਿਖਾ ਦਿਓ, ਮੈਂ ਤੁਹਾਨੂੰ ਮੰਨ ਜੂੰਗਾ। ਤੁਹਾਡੇ ਤੋਂ ਇੱਕ ਕਨਾਲ ਵੀ ਨਹੀਂ ਖਰੀਦੀ ਜਾਣੀ। ਜਦੋਂ ਇਹ ਜ਼ਮੀਨ ਵੱਡਿਆਂ ਘਰਾਣਿਆਂ ਦੇ ਹੱਥਾਂ 'ਚ ਜਾ ਵੜੀ, ਉਦੋਂ ਇਹ ਜ਼ਮੀਨ ਕਰੋੜਾਂ ਦੀ ਹੋ ਜਾਣੀ ਆ, ਕਰੋੜਾਂ ਦੀ। ਤੁਸੀਂ ਦੇਖ ਲਿਓ, ਕਰੋੜਾਂ ਦੀ ਜ਼ਮੀਨ ਹੋਣੀ ਆ ਇਹ। ਪਰ ਦੁੱਖ ਇਸ ਗੱਲ ਦਾ ਹੋਣਾ ਕਿ ਉਦੋਂ ਮਾਲਕ ਆਪਾਂ ਨਹੀਂ ਹੋਣਾ, ਉਦੋਂ ਮਾਲਕ ਵੱਡੇ ਘਰਾਣੇ ਹੋਣਗੇ। ਤੇ ਆਉਣ ਵਾਲੇ ਵੀਹ ਪੱਚੀ ਸਾਲਾਂ ਤੱਕ ਪੰਜਾਬ ਦਾ ਨਾਂ ਵੀ ਇਹਨਾਂ ਨੇ ਬਦਲ ਦੇਣਾ ਜੇ, ਗਰੰਟੀ ਆ। ਪੰਜਾਬ ਦਾ ਨਾਂ ਵੀ ਇੱਕ ਨਾ ਇੱਕ ਦਿਨ ਬਦਲਣਗੇ ਇਹ ਨਕਸ਼ੇ ਤੇ, ਯਾਦ ਰੱਖਿਓ ਮੇਰੀ ਗੱਲ। ਕਿਉਂਕਿ ਜਿਹੜੀ ਕੌਮ ਨੇ ਲੜਨਾ ਸੀਗਾ ਪੰਜਾਬ ਲਈ, ਜਿਹੜੀ ਕੌਮ ਨੇ ਮਰਨਾ ਸੀਗਾ ਪੰਜਾਬ ਲਈ, ਉਹ ਕੌਮ ਤਾਂ ਇਹਨਾਂ ਨੇ ਖਤਮ ਕਰ ਦੇਣੀ ਆ। ਤੇ ਉਹ ਕੌਮ ਤੁਹਾਡੇ ਸਾਹਮਣੇ ਖਤਮ ਹੋ ਰਹੀ ਆ। ਵੀ ਜਿਹੜੇ ਆਪਣੀ ਨਵੀਂ ਪੀੜ੍ਹੀ ਆ, ਉਹ ਤਾਂ ਸਾਰੀ ਬਾਹਰ ਜਾ ਰਹੀ ਆ। ਇੱਥੇ ਕਿਹਨੇ ਹੋਣਾ? ਕਿਸੇ ਵੀ ਨਹੀਂ। ਬਜ਼ੁਰਗ ਹੋਣਗੇ ਜਾਂ ਨਿੱਕਾ ਪੂਰ ਹੋਊਗਾ ਬਸ। ਨਿੱਕਾ ਪੂਰ ਵੀ ਤਾਂ ਹੀ ਹੋਊਗਾ ਜੇ ਜਵਾਨੀ ਇੱਧਰ ਰਹਿ ਜੂਗੀ। ਕੋਈ ਜਵਾਨੀ ਨੇ ਉੱਧਰ ਜਾ ਕੇ ਵਿਆਹ ਕਰਾਉਣਾ, ਉੱਧਰ ਹੀ ਤੁਹਾਡੇ ਜਵਾਕ ਪੈਦਾ ਹੋਣੇ, ਉਹ ਗੋਰਿਆਂ ਦੇ ਪੱਕੇ ਗੁਲਾਮ ਹੋਣਗੇ। ਗੋਰਿਆਂ ਨੇ ਤੁਹਾਨੂੰ ਗੁਲਾਮ ਕਰਨ ਆਉਣਾ ਨਹੀਂਗਾ, ਤੁਸੀਂ ਖੁਦ ਜਾ ਜਾ ਕੇ ਉਹਨਾਂ ਅੱਗੇ ਸਿਰ ਨੀਵੇਂ ਕਰ ਰਹੇ ਹੋ ਵੀ ਸਾਨੂੰ ਗੁਲਾਮ ਬਣਾਓ, ਗੁਲਾਮ ਬਣਾਓ। ਤੇ ਉਹ ਇਹ ਮੰਨ ਲਓ ਸਿਸਟਮ ਬੜੇ ਸਾਲਾਂ ਤੋਂ ਚੱਲ ਰਿਹਾ, ਕਿਉਂਕਿ ਗੋਰੇ ਬੜਾ ਸੌ ਸੌ ਸਾਲ ਐਡਵਾਂਸ ਸੋਚਣ ਵਾਲੇ ਬੰਦੇ ਆ ਉਹ। ਉਹਨਾਂ ਨੇ ਸੋਚਿਆ ਹੋਇਆ ਸੀ ਕਿ ਇਹਨਾਂ ਨੂੰ ਦੁਬਾਰਾ ਆਪਾਂ ਆਪਦੇ ਗੁਲਾਮ ਕਿਵੇਂ ਬਣਾਉਣਾ। ਤੁਸੀਂ ਕਦੇ ਬਹਿ ਕੇ ਆ ਮੇਰੀ ਵੀਡੀਓ ਦੇਖ ਰਹੇ ਹੋ, ਤੁਸੀਂ ਬਹਿ ਕੇ ਸੋਚਿਓ ਕਿ ਮੈਂ ਗੱਲ ਵਾਕਈ ਸਹੀ ਕਰ ਰਿਹਾ ਵੀ ਅਸੀਂ ਵਾਕਈ ਉਹਨਾਂ ਦੇ ਗੁਲਾਮ ਹੋ ਰਹੇ ਹਾਂ। ਵੀ ਦੋ ਹਜ਼ਾਰ ਦਸ ਤੋਂ ਬਾਅਦ ਅਸੀਂ ਕਿੰਨੀ ਕੁ ਪ੍ਰਾਪਰਟੀ ਖਰੀਦ ਲਈ ਪੰਜਾਬ ਦੇ ਵਿੱਚ ਆ ਕੇ, ਕਿੰਨੇ ਕੁ ਅਸੀਂ ਅਮੀਰ ਹੋ ਗਏ। ਉੱਧਰ ਜਾ ਕੇ ਆਪਾਂ ਕਾਰਾਂ ਵੱਡੀਆਂ ਵੱਡੀਆਂ ਲਈ ਫਿਰਦੇ ਹਾਂ, ਕਾਰਾਂ ਕਿੱਥੇ ਆ? ਕਿਸ਼ਤਾਂ ਤੇ ਆ ਬਈ। ਆਪਾਂ ਹੁਣ ਦਿਨ ਰਾਤ ਮਰ ਮਰ ਕੇ ਕਮਾਈ ਕਰਕੇ ਕਿਸ਼ਤਾਂ ਭਰ ਰਹੇ ਹਾਂ। ਜਿਹੜੇ ਘਰ ਲਈ ਬੈਠੇ ਦਿਨ ਰਾਤ ਮਰ ਮਰ ਕੇ ਕਮਾਈ ਕਰਕੇ ਕਿਸ਼ਤਾਂ ਭਰ ਰਹੇ ਆ। ਤੇ ਇਹ ਤਾਂ ਉਹ ਗੱਲ ਆ ਵੀ ਜਿਵੇਂ ਕਬੂਤਰਾਂ ਵਾਲਾ ਕੰਮ ਆ ਵੀ ਜਦੋਂ ਦਾਣੇ ਸੁੱਟਦਾ, ਆਓ ਆਓ ਆਓ, ਜਦੋਂ ਕਬੂਤਰ ਦਾਣੇ ਖਾਣ ਲੈਂਦੇ ਚੱਕ ਕੇ ਫਿਰ ਖੁੱਡਿਆਂ 'ਚ ਵਾੜ ਦਿੰਦੇ ਆ, ਬਾਹਰੋਂ ਲਾ ਦਿੰਦੇ ਆ ਲੌਕ। ਇਹ ਉਹ ਬੇਸਮੈਂਟਾਂ ਤੁਹਾਡੇ ਖੁੱਡੇ ਆ, ਠੀਕ ਆ, ਆਈਲੈਟਸ ਤੇ ਤੁਹਾਨੂੰ ਦਾਣੇ ਸੁੱਟਦੇ ਆ ਉਹ, ਆਓ ਆਓ ਕਰਦੇ ਆ, ਤੁਸੀਂ ਇੱਧਰੋਂ ਜ਼ਮੀਨਾਂ ਵੇਚ ਵੇਚ ਉਹਨਾਂ ਦੇ ਜੋ ਦਾਣੇ ਖਾਣ ਲੱਗ ਜਾਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਉਹ ਬੇਸਮੈਂਟ ਵਾਲੇ ਖੁੱਡਿਆਂ 'ਚ ਵਾੜ ਦਿੰਦੇ ਆ। ਤੁਸੀਂ ਵੱਡੀਆਂ ਵੱਡੀਆਂ ਹਵੇਲੀਆਂ ਦੇ ਮਾਲਕ ਸੀ, ਖੁੱਲ੍ਹੇ ਡੁੱਲੇ ਘਰਾਂ ਦੇ ਮਾਲਕ ਸੀ, ਅੱਜ ਤੁਸੀਂ ਉਧਰ ਬੇਸਮੈਂਟਾਂ ਦੇ ਵਿੱਚ ਰਹਿ ਰਹੇ ਹੋ। ਤੇ ਹੁਣ ਦੇ ਹਾਲਾਤ ਮੈਨੂੰ ਦੱਸਿਓ ਜਰੂਰ ਬਾਹਰ ਦੇ ਬਾਹਰ ਵਾਲੇ ਭਰਾ ਵੀ ਹੁਣ ਦੇ ਹਾਲਾਤ ਵਾਕਈ ਉਹ ਬਣਦੇ ਜਾ ਰਹੇ ਆ ਬਈ, ਹੁਣ ਸਮਾਂ ਵਾਕਈ ਉਹ ਆਉਂਦਾ ਜਾ ਰਿਹਾ। ਇਹ ਗੱਲ ਦੱਸਿਓ ਜਰੂਰ ਕਮੈਂਟ ਕਰਕੇ। ਤੇ ਵੀਡੀਓ ਤਾਂ ਸ਼ੇਅਰ ਕਰਿਓ ਜੇ ਤੁਹਾਨੂੰ ਗੱਲਬਾਤ ਵਧੀਆ ਲੱਗੀ ਹੋਵੇ ਵੀ ਹਾਂ ਵਾਕਿਆ ਹੀ ਉਹ ਦੋ ਸੌ ਸਾਲ ਪਹਿਲਾਂ ਦਾ ਫਾਰਮੂਲਾ ਸਾਡੇ ਤੇ ਵਰਤ ਰਿਹਾ ਇਹ। ਤੁਸੀਂ ਸੋਚੋ ਵੀ ਐਡੇ ਵੱਡੇ ਰਾਜੇ ਮਹਾਰਾਜਿਆਂ ਦਾ ਉਹਨਾਂ ਨੇ ਰਾਜ ਖਤਮ ਕਰਤਾ ਸੀ ਗੋਰਿਆਂ ਨੇ, ਤੇ ਆਪਾਂ ਤਾਂ ਚੀਜ਼ ਹੀ ਕੀ ਆ ਉਹਨਾਂ ਅੱਗੇ। ਉਹੀ ਫਾਰਮੂਲਾ ਮਿੱਤਰੋ ਹੁਣ ਵਰਤ ਰਹੇ ਆ। ਤੁਹਾਡੇ ਮੁੱਛ ਫੁੱਟ ਜਵਾਕਾਂ ਨੂੰ ਬਾਹਰ ਲਿਜਾ ਰਿਹਾ, ਤੁਹਾਡੀਆਂ ਜਵਾਨ ਜਵਾਨੀ 'ਚ ਪੈਰ ਪਾਉਂਦੀਆਂ ਧੀਆਂ ਨੂੰ ਬਾਹਰ ਲਿਜਾ ਰਹੇ ਆ, ਆਪਦੇ ਉਹ ਰੰਗਾਂ 'ਚ ਰੰਗ ਰਹੇ ਆ।
ਤੇ ਧੜਾ ਧੜ ਜ਼ਮੀਨਾਂ ਨਾ ਵੇਚੋ, ਇੱਕ ਨਾ ਇੱਕ ਦਿਨ ਬਹੁਤ ਪਛਤਾਓਗੇ। ਲੰਘਿਆ ਵੇਲਾ ਮੁੜ ਕੇ ਤੁਹਾਡੇ ਹੱਥ ਨਹੀਂ ਆਉਣਾ। ਮੈਂ ਇਹ ਗੱਲ ਕਹਿਣਾ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਬਾਹਰ ਜਾ ਕੇ ਕਮਾਈ ਕਰਨੀ ਕੋਈ ਮਾੜੀ ਗੱਲ ਨਹੀਂ। ਦਸ ਸਾਲ ਕਮਾਈ ਕਰੋ, ਪੰਦਰਾਂ ਸਾਲ ਕਮਾਈ ਕਰੋ, ਪਰ ਬਾਈ ਆਪਦੀਆਂ ਜ਼ਮੀਨਾਂ ਨਾ ਵੇਚੋ, ਆਪਦੇ ਘਰ ਬਾਰ ਨਾ ਵੇਚੋ। ਮੁੜ ਕੇ ਪੰਜਾਬ ਆਓ, ਇੱਥੇ ਰਵੋ, ਬਾਅਦ ਚ ਕਮਾਈਆਂ ਕਰਕੇ ਇੱਥੇ ਮੁੜੋ। ਪੈਸਾ ਜ਼ਿੰਦਗੀ ਦੀ ਲੋੜ ਆ, ਪਰ ਇਸ ਪੈਸੇ ਨੂੰ ਆਪ ਦਿਮਾਗ ਤੇ ਇੰਨਾ ਕੁ ਹੈਵੀ ਨਾ ਕਰੋ ਵੀ ਜਿਹੜਾ ਆਪਦੇ ਕੋਲੇ ਸਭ ਕੁਝ ਉਹ ਵੀ ਉੱਜੜ ਜੇ ਤੁਹਾਡਾ।